ਆ ਗਿਆ ਤੂੰ?
ਹਾਂ ਉਸਤਾਦ।
ਹੋਰ ਸੁਣਾ, ਕਿਵੇਂ ਆ ਫਿਰ?
ਬਸ ਠੀਕ ਹੈ। ਹੋਰ ਕੀ ਕਰੀਏ ਨਾ?
ਬਸ ਕੁਛ ਨਹੀਂ ਯਾਰ, ਬੈਠਾ ਕੁਛ ਸੋਚਦਾ ਸੀਗਾ।
ਕੀ ਸੋਚਦਾ ਸੀ ਉਸਤਾਦ?
ਬਾਈ ਇੱਕ ਬੁਝਾਰਤ ਜੀ ਸੀ ਯਾਰ, ਉਹ ਸੋਚਦਾ ਸੀ।
ਕਿਹੜੀ ਬੁਝਾਰਤ?
ਪੁੱਜੇਗਾ ਤੂੰ?
ਪਾ ਫਿਰ ਬੁਝਾਰਤ।
ਅੱਡੀ ਨਾਲ ਪਾਇਆ ਤੇ ਪੱਬੇ ਨਾਲ ਕੱਢਿਆ, ਬੁੱਝ ਕੀ ਆ?
ਯਾਰ ਇਹ ਕਿਹੜੀ ਬੁਝਾਰਤ ਹੈ ਉਸਤਾਦ? ਅੱਡੀ ਨਾਲ ਪੈਂਦਾ ਹੈ ਤੇ ਪੱਬੇ ਨਾਲ ਨਿਕਲਦਾ ਹੈ। ਅੱਡੀ ਨਾਲ ਪੈਂਦਾ ਯਾਰ, ਨਹੀਂ ਸਮਝ ਆਈ ਉਸਤਾਦ, ਤੂੰ ਹੀ ਦੱਸ।
ਉਹ ਰਿਹਾ ਨਾ ਜੱਬਲ ਦਾ ਜੱਬਲ, ਇਹ ਤਾਂ ਸਪਲੈਂਡਰ ਮੋਟਰਸਾਈਕਲ ਦਾ ਗੇਅਰ ਹੈ। ਲੈ ਤੈਨੂੰ ਇੱਕ ਹੋਰ ਪਾਉਣਾ, ਆ ਜਾ ਫਿਰ।
ਹੂੰ।
ਆ ਦੱਸ ਫਿਰ ਕੀ ਹੈਗਾ?
ਲੋ, ਇਹ ਤਾਂ ਸੱਪ ਆ ਉਸਤਾਦ।
ਨਾ।
ਫਿਰ ਗੰਡੋਆ?
ਨਾ।
ਅੱਛਾ, ਸਰਾਲ ਆ, ਸਰਾਲ।
ਨਾ।
ਉਹ ਹੋਰ ਅਜਗਰ ਹੈ?
ਨਾ। ਨਾ।
ਚੰਗਾ ਫਿਰ ਤੂੰ ਹੀ ਦੱਸ ਪਿਆ ਹੈ।
ਹੱਥ ਖੜੇ ਕਰ ਫਿਰ। ਲੈ ਮੈਂ ਦੱਸ ਦਿੰਨਾ।
ਹਾਂ।
ਇਹ ਤਾਂ ਬਲਦ ਮੂਤਣਾ।
ਬਲਦ ਮੂਤਣਾ।
ਇਹ ਵੀ ਨਹੀਂ ਪੁੱਜੀ ਗਈ ਤੇਥੋਂ? ਲੈ ਫਿਰ ਆ ਬੁੱਝ, ਇੱਕ ਹੋਰ ਪਾਉਣਾ, ਆ ਜਾ।
ਚੱਲ ਦੱਸ।
ਇਹ ਆ ਆ ਆ।
ਇੱਕ ਵਾਰੀ ਫੇਰ ਕਰੀ ਉਸਤਾਦ। ਓਏ ਯਾਰ, ਉਹਦਾ ਤੂੰ ਯਾਰ ਬਲਦ ਵਾਂਗੂ ਖੁਰੀਆਂ ਜਿਹੀਆਂ ਮਰੀ ਜਾਂਦਾ। ਓ ਨੋ। ਨਹੀਂ ਆਉਂਦੀ ਵੀ ਸਮਝ, ਤੂੰ ਹੀ ਦੱਸ।
ਇਹ ਓਏ ਸਾਡੀ ਬੂਰੀ ਮੱਝ ਦਾ ਫੋਸ ਆ।
ਹੋਸ? ਆਇਓ ਦਿਮਾਗ।